ਬੱਬਰੀ ਬਾਈ ਵਾਸਤੇ ਲੱਗੇ ਜਾਣਗੇ ਇੱਕ 22 18 ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗੀ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਮਾਲੀ ਸਾਡੇ ਸਾਹਮਣੇ ਆ ਜੀ ਅੱਲਵਾ ਦਾ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ ਟਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਣੀ ਇਧਰ ਖੜਾ ਹੀ ਜੂਸ ਵਾਲਾ ਦੰਮਗਰਲੇ ਪਾਸੇ ਗਿਆ ਨਾਈ ਟ੍ਰਾਲੀ ਨਾਲ ਵਜਦੀ ਸਾਡੀ ਗਲਤੀ ਬਈ ਨਹੀਂ ਆ ਰਹੀ ਰੋਥੇ ਰੁਕੇ ਹਾਂ ਜਾਨੀ ਸਰ ਮੇਰਾ ਨਾਮ ਵਿਕਰਮਜੀਤ ਸਿੰਘ ਆ ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ ਮੇਰਾ ਡਰਾਈਵਰ ਜਤਿੰਦਰ ਸਿੰਘ ਵੱਡਾ ਟ੍ਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਪਾਈ ਵਾਸਤੇ ਲੱਗ ਜਾਣਗੇ ਇੱਕ 22 18 ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਮਾਲੀ ਸਾਡੇ ਸਾਹਮਣੇ ਆ ਜੀ ਬਾਕੀ ਮੌਕੇ ਦੇਖਦੇ ਹਾਂ ਪੁਲਿਸ ਕੀ ਕਰਦੀ ਆ ਜੀ ਪੁਲਿਸ ਨੂੰ ਕਾਲ ਕੀਤੀ ਆ ਜੀ ਇਹ ਭਗਵਾਨ ਸਾਹਿਬ ਜਮਾਨ ਸਾਹਿਬ ਦੀਆਂ ਗੱਡੀਆਂ ਐਸਐਸ ਸਾਹਿਬ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ ਬਾਕੀ ਸਾਧਾ ਤੋਂ ਵੀ ਮੁਲਾਜ਼ਮ ਪਹੁੰਚ ਗਏ ਆ ਜੀ ਤੇ ਟਰੱਕ ਨੂੰ ਆਪਣੀ ਕਬਜ਼ੇ ਵਿੱਚ ਲੈ ਲਿਆ ਜੀ ਟਰੱਕ ਵਿੱਚੋਂ ਕਾਫੀ ਹੋਰ ਸਮਗਰੀ ਵਗੈਰਾ ਬਰਾਮਦ ਕੀਤੀ ਆ ਕੋਈ ਧੂਕੀ ਵਗੈਰਾ ਵੀ ਕੀਤੀ ਵੀ ਬਰਾਮਦ ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜੈਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ ਅੱਛਾ ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ ਜੀ ਉਹ ਟਰੱਕ ਦੇ ਮਾਲਕਾ ਨਾ ਚੁੱਕਿਆ ਹੀ ਉਹ ਕਿਨੇ ਸਾਡਾ ਨਹੀਂ ਹੈਗਾ ਕਾਰਡ ਹੈ ਹੁਣ ਮੁਕਰ ਰਿਹਾ ਉਹ ਕਾਰਡ ਤੋਂ ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ ਕੀ ਲੀਗਲ ਐਕਸ਼ਨ ਲੈਂਦੇ ਆ ਜੀ ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਪਰ ਆ ਕੇ ਇੱਥੇ ਪੰਪ ਦੂੰ ਤੇ ਮੈਂ ਆਪਣੀ ਕਾਰ ਤੇ ਸੀਗਾ ਮੈਂ ਪਿੱਛੇ ਪਿੱਛੇ ਆ ਰਿਹਾ ਜੀ ਫਿਰ ਅਸੀਂ ਹਾਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੇ ਅਸੀਂ ਕਾਬੂ ਕੀਤਾ ਜੀ ਮੇਰਾ ਨਾਮ ਸੁਰਜੀਤ ਸਿੰਘ ਆ ਜੀ ਅੱਲਵਾ ਤਾਂ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ ਟਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਨ ਇਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਇੱਕ ਨਾਈ ਟਰਾਲੀ ਨਾਲ ਵਜਦੀ ਸਾਡੀ ਗਲਤੀ ਬਈ ਨਹੀਂ ਆ ਰਹੀ ਗਰ ਉੱਥੇ ਰੁਕੇ ਕਹੀ ਨਹੀਂ ਗੱਲ ਕੀ ਮੰਨ ਗਏ ਗਲਤੀ ਮੰਨ ਲਈ ਹਾਂ ਇਹ ਦੇਖੋ ਜਿਹੜਾ ਕਾਰਡ ਆ ਨਹੀਂ ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਗੱਡੀ 'ਚ ਉਹ ਲਫਾਫਾ ਬੱਕਰਾ ਹੀ ਉਹ ਗੱਡੀ ਦੇ ਪਰਮਟ ਬੱਕਰਾ ਹੀ ਬੱਕਰਾ ਹਾਂ ਉਹਨਾਂ ਦਾ ਬ੍ਰਦਰ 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 ਦਾ ਹਾਂ ਉੱਕੀ ਆ ਨਸ਼ੀਲਾ ਫਿਰ ਹੋਰ ਨਾ ਹਾਂ ਉੱਕੀ ਉਹ ਖਾਨੇ ਪੰਜਾ ਮੇਠਾ 'ਚ ਇੱਥੇ ਓਪੜ ਗਿਆ ਤੇ ਟਰਾਲੀ ਟਰੈਕਟਰ ਬਚਾਅ ਹੋਗਾ ਟਰੈਕਟਰ ਪਲਟੇ ਟਰਾਲੇ ਵਾਲੇ ਨੇ ਸਟਾਰਟ ਮਾਰੀ ਆ ਤੇ ਟਰਾਲੀ ਪਲਟਾ ਦਿੱਤੀ ਅਤੇ ਦੇਤੇ ਮਾਲੀ ਨੁਕਸਾਨ ਨਹੀਂ ਕਿਹਾ ਦਾ ਆ ਬਚਾਅ ਹੋ ਗਿਆ ਮਾਪਕਾ ਤੋਂ ਪੜ ਗਿਆ ਪੰਜਾਂ ਮਿੰਟਾਂ ਜਾਏਗੇ ਤੇ ਬਾਕੀ ਗੱਲ ਇਤਨਾ ਵੀ ਜੋ ਕਿਸੇ ਨੂੰ ਕਾਰਵਾਈ ਹੋਣੀ ਹੈ ਸਾਡਾ ਠਾਣੇ ਨਾਲ ਕਰਨੀ ਬੱਬਰੀ ਭਾਈ ਵਾਸਤੇ ਲੱਗ ਜਾਣਗੇ ਇੱਕ 22 ਟਾਇਰਾਂ ਵਾਲੀ ਟਰਾਲੀ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗੀ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਮਾਲੀ ਸਾਡੇ ਸਾਹਮਣੇ ਆ ਜੀ ਅਲਵਾ ਦਾ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ ਟ੍ਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਨੀ ਇਧਰ ਖੜਾ ਹੀ ਜੂਸ ਵਾਲਾ ਤੇ ਮਮਰਲੇ ਪਾਸੇ ਗਏ ਨਵੇਂ ਟਰਾਲੀ ਨਾਲ ਵਜੇ ਸਾਡੀ ਗਲਤੀ ਬਈ ਨਹੀਂ ਆ ਰਹੀ ਰੋਥੇ ਰੁਕੇ ਹਾਂ ਜੀ ਸਰ ਮੇਰਾ ਨਾਮ ਵਿਕਰਮ ਸਿੰਘ ਹੈ ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ ਮੇਰਾ ਡਰਾਈਵਰ ਜਤਿੰਦਰ ਸਿੰਘ ਵੱਡਾ ਟਰਾਲੀ ਲੈ ਕੇ ਜਾ ਰਿਹਾ ਹੈ ਤੇ ਬੱਬਰੀ ਬਾਈਪਾਸ ਤੇ ਲੱਗੇ ਜਾਣਗੇ ਇੱਕ 22 18 ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗੀ ਆ ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਮਾਲੀ ਸਾਡੇ ਸਾਹਮਣੇ ਆ ਜੀ ਬਾਕੀ ਮੌਕੇ ਦੇਖਦੇ ਨੂੰ ਉਸ ਕੀ ਕਰਦੀ ਆ ਜੀ ਪੁਲਿਸ ਨੂੰ ਕਾਲ ਕੀਤੀ ਆ ਜੀ ਇਹ ਭਗਵਾਨ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਾ ਸਾਹਿਬ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ ਬਾਕੀ ਸਾਧਾ ਤੋਂ ਵੀ ਮੁਲਾਜ਼ਮ ਪਹੁੰਚ ਗਏ ਆ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਰਿਹਾ ਜੀ ਟਰੱਕ ਵਿੱਚ ਕਾਫੀ ਹੋਰ ਸਮਗਰੀ ਵਗੈਰਾ ਬਰਾਮਦ ਕੀਤੀ ਆ ਕੋਈ ਭੂਕੀ ਵਗੈਰਾ ਵੀ ਕੀਤੀ ਬਰਾਮਦ ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜੈਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ ਉਹ ਨੰਬਰਾਂ ਤੇ ਵੀ ਗੱਲ ਕੀਤੀ ਆ ਜੀ ਜੀ ਉਹ ਟਰੱਕ ਦੇ ਮਾਲਕਾ ਨਾ ਚੁੱਕਿਆ ਹੀ ਉਹ ਕਿਨੇ ਸਾਡਾ ਨਹੀਂ ਹੈਗਾ ਕਾਰਡ ਹੈ ਹੁਣ ਮੁਕਰ ਰਹੇ ਉਹ ਕਾਰਡ ਤੋਂ ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ ਕੀ ਲੀਗਲ ਐਕਸ਼ਨ ਲੈਂਦੇ ਆ ਜੀ ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਪਰਵਾ ਕੇ ਇੱਥੇ ਪੰਪ ਦੂੰ ਤੇ ਮੈਂ ਆਪਣੀ ਕਾਰ ਤੇ ਸੀਗਾ ਮੈਂ ਪਿੱਛੇ ਪਿੱਛੇ ਆ ਰਿਹਾ ਜੀ ਫਿਰ ਅਸੀਂ ਖਾਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ ਮੇਰਾ ਨਾਮ ਸੁਰਜੀਤ ਸਿੰਘ ਆ ਜੀ ਅੱਲਵਾ ਤਾਂ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ ਟਰਾਲੀ ਬਾਈ ਨੇ ਇਧਰ ਨੂੰ ਕਰਤੀ ਗੱਡੀ ਕਹਿੰਦੀ ਇਧਰ ਖੜਾ ਹੀ ਜੂਸ ਵਾਲਾ ਤੇ ਅੰਮਰਲੇ ਪਾਸੇ ਗਨਾਈ ਟਰਾਲੀ ਨਾਲ ਵਧਦੀ ਸਾਡੀ ਗਲਤੀ ਬਈ ਨਹੀਂ ਆ ਕਈ ਗਰੋਥੇ ਰੁਕੇ ਨੇ ਹਾਂ ਨਹੀਂ ਗੱਲ ਜੀ ਕਹੀ ਮੰਨ ਗਏ ਗਲਤੀ ਮੰਨ ਲਈ ਹਾਂ ਜੀ ਇਹ ਦੇਖੋ ਜਿਹੜਾ ਕਾਰਡ ਆ ਨਹੀਂ ਹਾਂ ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਗੱਡੀ 'ਚ ਉਹ ਲਫਾਫਾ ਬਕਰਾਂ ਹੀ ਉਹ ਗੱਡੀ ਦੇ ਪਰਮਟ ਬਕਰਾਂ ਹੀ ਬਕਰਾਂ ਹਾਂ ਹਾਂ ਉਹਨਾਂ ਦਾ ਬ੍ਰਦਰ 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 ਦਾ ਹਾਂ ਉੱਕੀ ਆ ਨਸ਼ੀਲਾ ਫਿਰ ਉਹਨਾਂ ਨੇ ਹਾਂ ਉੱਕੀ ਉਹ ਖਾਨੇ ਪੰਜਾ ਮੈਂਟਾ 'ਚ ਇੱਥੇ ਉੱਪੜ ਗਿਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ ਟਰੈਕਟਰ ਪਲਟ ਰਾਲੇ ਵਾਲੇ ਨੇ ਸਟਾਰਟ ਮਾਰੀ ਆ ਤੇ ਟਰਾਲੀ ਪਲਟਾ ਦਿੱਤੀ ਤੇ ਦੇ ਚਾ ਮਾਲੀ ਨੁਕਸਾਨ ਨਹੀਂ ਕਿਹਾ ਦਾ ਆ ਬਚਾਅ ਹੋ ਗਿਆ ਮੌਕੇ ਤੇ ਪੜ ਗਿਆ ਪੰਜਾ ਮਿੰਟਾਂ जाएंगे ਤੇ ਬਾਕੀ ਗੱਲ ਇਤਨਾ ਵੀ ਜੋ ਘਸੋਂ ਕਾਰਵਾਈ ਹੋਣੀ ਹੈ ਸਾਡਾ 89 ਦੇ ਕਰਨੇ